ਚੋਰਾਂ ਨੇ ਫਤਿਹਗੜ੍ਹ ਚੂੜੀਆਂ 'ਚ ਇਕੋ ਰਾਤ ਪੰਜ ਦੁਕਾਨਾਂ ਨੂੰ ਬਣਾਇਆ ਨਿਸ਼ਾਨਾ, ਕਾਲਾ ਅਫਗਾਨਾ 'ਚ ਵੀ ਦੋ ਦੁਕਾਨਾਂ ਲੁੱਟੀਆਂ। ਘਟਨਾ CCTV 'ਚ ਹੋਈ ਰਿਕਾਰਡ। ਮੌਕੇ ਤੇ ਪਹੁੰਚੇ ਫਤਿਹਗੜ੍ਹ ਚੂੜੀਆਂ ਦੇ SHO ਕਰਨਦੀਪ ਸਿੰਘ। ਤੁਹਾਨੂੰ ਦੱਸ ਦਈਏ ਕਿ ਫਤਿਹਗੜ੍ਹ ਚੂੜੀਆਂ 'ਚ ਬੀਤੀ ਰਾਤ ਚੋਰਾਂ ਵੱਲੋਂ ਸੀਰੀਅਲ ਵਾਈਜ਼ ਦੁਕਾਨਾਂ 'ਚ ਚੋਰੀ ਕੀਤੀ ਗਈ। ਸਭ ਤੋਂ ਪਹਿਲਾਂ ਉਹਨਾਂ ਵੱਲੋਂ ਬੱਲ ਗਿਫਟ ਹਾਊਸ ਅਤੇ ਇਸ ਤੋਂ ਇਲਾਵਾ ਮਿੰਟਾ ਕਰਿਆਨਾ ਸਟੋਰ, ਰੰਧਾਵਾ ਮੈਡੀਕਲ ਸਟੋਰ ਅਤੇ ਸਪੋਰਟਸ ਕਲੱਬ ਐਂਡ ਟਰੋਫੀ ਦੀ ਦੁਕਾਨਾਂ ਦੇ ਜਿੰਦਰੇ ਅਤੇ ਸ਼ਟਰ ਤੋੜ ਕੇ ਅੰਦਰ ਦਾਖਲ ਹੋ ਕੇ ਉਹਨਾਂ ਚੋਂ ਨਗਦੀ ਅਤੇ ਹੋਰ ਸਮਾਨ ਚੋਰੀ ਕਰਕੇ ਲੈ ਗਏ। ਮੌਕੇ ਤੇ ਫਤਿਹਗੜ੍ਹ ਚੂੜੀਆਂ ਦੇ SHO ਪਹੁੰਚੇ, ਜਿਨ੍ਹਾਂ ਵੱਲੋਂ ਛਾਣਬੀਣ ਕੀਤੀ ਜਾ ਰਹੀ ਹੈ। ਕੁਝ ਦੁਕਾਨਾਂ ਦੀ CCTV 'ਚ ਚੋਰੀ ਦੀ ਵਾਰਦਾਤ ਵੀ ਰਿਕਾਰਡ ਹੋਈ ਹੈ।
ਸਾਨੂੰ ਸਾਡੀ ਇਹ ਵੀ ਕੋਸ਼ਿਸ਼ ਹੁੰਦੀ ਹੈ ਵੀ ਜਿਵੇਂ ਬਲੈਕ ਆਊਟ ਦੇ ਵਿੱਚ ਅੱਗੇ ਸਾਡੀ ਵੀ ਗੱਡੀ ਘੁੰਮਦੀ ਆ, ਲਾਈਟਾਂ ਚੱਲਦੀਆਂ, ਪੈਦਲ ਗਸ਼ਤ ਨੂੰ ਵੀ ਆਪਾਂ ਅੱਜ ਕੱਲ੍ਹ ਤਰਜੀਹ ਦੇ ਰਹੇ ਆ।
ਪੈਦਲ ਗਸ਼ਤ
ਪੈਦਲ ਸਾਡੇ ਤਿੰਨ ਚਾਰ ਬੰਦਿਆਂ ਦੀ ਟੋਲੀ ਭੇਜੀ ਦੀ ਆ, ਉਹ ਵੀ ਜਾ ਕੇ ਬਾਜ਼ਾਰਾਂ 'ਚ ਘੁੰਮ ਫਿਰ ਕੇ ਜਾਂਦੇ ਨੇ। ਬਾਕੀ ਜਿਹੜਾ ਤ- ਤਿੰਨ ਵਜੇ ਵਾਲਾ ਕੰਮ ਆ, ਇਹਦੇ ਅਕੋਰਡਿੰਗ ਆਪਾਂ ਹੁਣ ਪਲੈਨਿੰਗ ਨਵੀਂ ਕਰ ਲੈਂਦੇ ਆ, ਰੈਪਿਡ ਨੂੰ ਥੋੜਾ ਹਦਾਇਤਾਂ ਕਰ ਦਿੰਦੇ ਆ, ਕੋਈ ਨਹੀਂ।
ਇੱਕ ਚੌਕੀਦਾਰ ਨੂੰ ਬੁਲਾਓ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਹਦਾ
ਚਾਰ ਵਜੇ ਤੇ ਲੋਕੀ ਆਪ ਹੀ ਉੱਠ ਕੇ ਤੁਰਨਾ ਫਿਰਨਾ ਸ਼ੁਰੂ ਕਰ ਦਿੰਦੇ ਆ।
ਬੁਲਾ ਕੇ ਮਾੜਾ ਪੁੱਛੋ ਸਹੀ
ਨਹੀਂ, ਹੁਣ ਹੁਣ ਮੈਂ ਤੁਹਾਨੂੰ ਦੱਸਦਾ, ਪਹਿਲਾਂ ਤੇ ਕੀ ਆ ਵੀ ਆਪਾਂ ਨਾ ਫਤਿਹਗੜ੍ਹ ਦੀ ਪੂਰੀ ਪਲੈਨਿੰਗ ਕਰ ਲਈਏ।
ਠੀਕ ਹੈ ਜੀ।
ਹਰ ਇੱਕ ਮਤਲਬ ਟਾਊਨ ਵਧੀਆ ਬਣਾਈ ਹੈ, ਜਿਹੜੀ ਗੱਲ ਹੈ।
ਨਹੀਂ, ਇੱਥੋਂ ਦਾ ਤੇ ਅਸੀਂ ਕਰ ਦਿੰਦੇ ਹਾਂ ਪ੍ਰਬੰਧ ਹੈ ਚੌਂਕ ਦਾ ਨਾ, ਮੈਂ ਜਿੰਦਾ ਇੱਥੋਂ ਲੈ ਕੇ ਆਓ ਚੱਕੀ ਤੱਕ ਨਾ, ਅਸੀਂ ਅੱਜ ਹੀ ਚੌਂਕੀਦਾਰ ਇੱਥੇ ਹੋਰ ਲਗਾ ਦਿੰਦੇ ਹਾਂ।
ਬੀਤੀ ਰਾਤ ਫਤਿਹਗੜ੍ਹ ਚੂੜੀਆਂ 'ਚ ਚੋਰਾਂ ਵੱਲੋਂ ਛੇ ਤੋਂ ਸੱਤ ਦੁਕਾਨਾਂ 'ਚ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਕੁਝ ਦੁਕਾਨਾਂ ਤੋਂ ਤਾਂ ਉਹ ਨਕਦੀ ਜਾਂ ਹੋਰ ਸਮਾਨ ਲੈ ਗਏ ਨੇ, ਪਰ ਕੁਝ ਦੁਕਾਨਾਂ ਤੋਂ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਇਸ ਵੇਲੇ ਆਪਾਂ ਮੌਜੂਦ ਹਾਂ ਅ, ਫਤਿਹਗੜ੍ਹ ਚੂੜੀਆਂ ਬੱਸ ਸਟੈਂਡ ਦੇ ਨਜ਼ਦੀਕ ਅਜਨਾਲਾ ਰੋਡ ਜੋ ਚੌਂਕ ਹੈ, ਉੱਥੇ ਸਥਿਤ ਹੈ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਬੱਲ ਗਿਫਟ ਹਾਊਸ ਬੱਲ ਗਿਫਟ ਹਾਊਸ ਤੇ ਦੁਕਾਨ ਤੇ ਅ, ਚੋਰਾਂ ਵੱਲੋਂ ਸੱਬਲ ਦੇ ਨਾਲ ਤੁਹਾਨੂੰ ਦਿਖਾ ਰਹੇ ਹਾਂ ਕਿ ਜੇ ਜਿਹੜਾ ਸ਼ਟਰ ਹੈ ਉਸ ਨੂੰ ਹੁਣ ਚੋਰਾਂ ਵੱਲੋਂ ਜ਼ਿਆਦਾ ਚੁੱਕਿਆ ਨਹੀਂ ਗਿਆ, ਜਿਸ ਕਾਰਨ ਉਹਨਾਂ ਦਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਤੇ ਇਸ ਤੋਂ ਇਲਾਵਾ ਇੱਕ ਮਿੰਟਾ ਕਰਿਆਨਾ ਸਟੋਰ ਹੈ, ਰੰਧਾਵਾ ਮੈਡੀਕਲ ਸਟੋਰ ਅਤੇ ਹੋਰ ਵੀ ਤਿੰਨ ਤੋਂ ਚਾਰ ਦੁਕਾਨਾਂ 'ਚ ਚੋਰੀ ਜੋ ਹੈ ਚੋਰਾਂ ਵੱਲੋਂ ਕੀਤੀ ਗਈ ਹੈ ਤੇ ਇਸ ਦੀਆਂ ਸੀਸੀਟੀਵੀ ਵੀ ਤਸਵੀਰਾਂ ਸਾਹਮਣੇ ਹੈਗੀਆਂ। ਗੱਲਬਾਤ ਕਰਦੇ ਹਾਂ ਜਿਨ੍ਹਾਂ ਦੇ ਦੁਕਾਨਦਾਰਾਂ ਦੇ ਤਾਲੇ ਤੋੜੇ ਗਏ ਨੇ ਤੇ ਇੱਥੇ ਫਤਿਹਗੜ੍ਹ ਚੂੜੀਆਂ ਦੇ ਐਸਐਚਓ ਕਿਰਨਦੀਪ ਸਿੰਘ ਵੀ ਪੁਲਿਸ ਪਾਰਟੀ ਨਾਲ ਪਹੁੰਚੇ, ਤਾਂ ਦਿਖਾਉਂਦੇ ਕਿ ਇੱਥੇ ਨੇ ਉਹ ਪਹੁੰਚੇ ਨੇ ਤੇ ਉਹ ਇਹ ਸਾਰੀ ਜਿਹੜੀ ਹੈ ਮਾਲਕ ਨੇ ਦੁਕਾਨਾਂ ਦੇ, ਉਹਨਾਂ ਕੋਲੋਂ ਜਾਣਕਾਰੀ ਹਾਸਲ ਕਰ ਰਹੇ ਆ ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਇਹਨਾਂ ਦੇ ਦੁਕਾਨਾਂ ਦੇ ਜਿੰਦਰੇ ਟੁੱਟੇ ਨੇ ਜਾਂ ਸ਼ਟਰ ਟੁੱਟੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਫਤਿਹਗੜ੍ਹ ਚੂੜੀਆਂ ਬੱਸ ਸਟੈਂਡ ਦੇ ਨਜ਼ਦੀਕ ਅਜਨਾਲਾ ਅ, ਰੋਡ ਜਿਹੜਾ ਚੌਂਕ ਹੈ, ਉੱਥੇ ਬੱਲ ਗਿਫਟ ਹਾਊਸ ਤੇ ਬੀਤੀ ਰਾਤ ਜੋ ਚੋਰਾਂ ਵੱਲੋਂ ਚੋਰੀ ਕੀਤੀ ਗਈ ਹੈ, ਉਹਨਾਂ ਦਾ ਕਿੰਨਾ ਨੁਕਸਾਨ ਹੋਇਆ, ਕਿਸ ਤਰ੍ਹਾਂ ਉਹਨਾਂ ਨੂੰ ਪਤਾ ਲੱਗਾ, ਕਿੰਨੇ ਚੋਰ ਸੀਗੇ, ਗੱਲਬਾਤ ਕਰਦੇ ਆ ਲਖਵਿੰਦਰ ਸਿੰਘ ਬਾਲ ਜੋ ਕਿ ਗਿਫਟ ਹਾਊਸ ਦੇ ਮਾਲਕ ਨੇ।
ਗੱਲ ਇਸ ਤਰ੍ਹਾਂ ਵੀ ਸਾਨੂੰ ਪੰਜ ਵਜੇ ਫੋਨ ਗਿਆ ਘਰੇ ਜੀ, ਅਸੀਂ ਉੱਠੇ ਹੀ ਸਾਂ ਤੇ ਸਾਨੂੰ ਕਹਿੰਦੇ ਬਲਸਾ ਤੁਹਾਡੀ ਦੁਕਾਨ ਦਾ ਸ਼ਟਰ ਟੁੱਟੇ ਨੇ। ਅਸੀਂ ਜਦੋਂ ਆ ਕੇ ਵੇਖਿਆ ਸ਼ਟਰ ਜਿਹੜਾ ਟੁੱਟਾ ਸੀ, ਆਪਣਾ ਆਪਣੇ ਕੈਮਰੇ ਚੈੱਕ ਕੀਤੇ। ਕੈਮਰਿਆਂ ਦੇ ਵਿੱਚ ਜਿਹੜੇ ਸੀ ਦੋ ਜਣੇ ਜਿਹੜੇ ਸ਼ਟਰ ਨੂੰ ਤੋੜਨ ਰਹੇ ਸੀ। ਤੋੜਨ ਤੋਂ ਬਾਅਦ ਉਹਨਾਂ ਜਦੋਂ ਅੰਦਰ ਸਾਡੇ ਜਿਹੜੇ ਸ਼ੀਸ਼ਾ ਲੱਗਾ ਸੀ, ਉਹ ਸ਼ੀਸ਼ਾ ਜਿਹੜਾ ਸੀ ਉਹ ਉਹ ਲੌਕ ਸੀ, ਉਹ ਲੌਕ ਨਾ ਖੁੱਲਣ ਕਰਕੇ ਉਹਨਾਂ ਕੋਲ ਅੰਦਰ ਨਹੀਂ ਵੜਿਆ ਗਿਆ। ਉਹ ਤਕਰੀਬਨ ਤਿੰਨ ਵੱਜ ਕੇ ਪੰਜ ਮਿੰਟ ਤੇ ਆਏ ਆ, ਦਸ ਮਿੰਟ ਉਹ ਘੁਲਦੇ ਰਹੇ ਨੇ ਤੇ ਮਹਾਰਾਜ ਕਿਰਪਾ ਕੀ ਕੋਈ ਨੁਕਸਾਨ ਨਹੀਂ ਹੋਇਆ। ਇਹ ਆ ਵੀ ਸ਼ਟਰ ਟੁੱਟਾ ਤੇ ਅੰਦਰ ਨਹੀਂ ਉਹਨਾਂ ਕੋਲ ਜਾ ਹੋਇਆ। ਜੇ ਕੋਈ ਅੰਦਰ ਚਲ ਜਾਂਦੇ ਫਿਰ ਉਹਨਾਂ ਜਿਹੜੀ ਨੀਤ ਨਾਲ ਇਹ ਨੁਕਸਾਨ ਜ਼ਿਆਦਾ ਹੀ ਕਰਨਾ ਸੀ ਇਹਨਾਂ।
ਕਿਸ ਤਰ੍ਹਾਂ ਪਤਾ ਲੱਗਾ ਵੀ ਜਿੰਦਰੇ ਟੁੱਟੇ?
ਸਾਡੇ ਉਹ ਗੁਆਂਢੀ ਨੇ ਕੋਈ ਪੰਜ ਕੋਈ ਨਾ ਫੋਨ ਕੀਤਾ, ਉਹ ਕਹਿੰਦੇ ਵੀ ਬਲ ਸਾਹਿਬ ਤੁਹਾਡੇ ਸ਼- ਮਤਲਬ ਸ਼ਟਰ ਟੁੱਟਾ। ਅਸੀਂ ਫਿਰ ਸਾਰੇ ਜਣੇ ਆਏ ਆ, ਆ ਕੇ ਚੈੱਕ ਕੀਤਾ ਸੀ।
ਪੁਲਿਸ ਆਈ ਸੀ?
ਪੁਲਿਸ ਆਈ ਸੀ ਬਾਅਦ, ਪੁਲਿਸ ਨੂੰ ਫਿਰ ਫੋਨ ਕੀਤਾ, ਬਾਅਦ ਚ ਪੁਲਿਸ ਆਈ ਆ।
ਅਸੀਂ ਤੇ ਇਹ ਕਹਿੰਦੇ ਆ ਵੀ ਇਹ ਚੋਰਾਂ ਨੂੰ ਇੱਕ ਨੱਥ ਪਾਈ ਜਾਵੇ। ਲੋਕ ਬਹੁਤ ਅ, ਜਿਹੜੇ ਗਰੀਬ ਬੰਦੇ ਕਈ ਨੇ, ਦੁਕਾਨਦਾਰ ਮਿਹਨਤ ਕਰਦੇ ਨੇ। ਹੁਣ ਇਹ ਸਾਡੇ ਨਾਲ ਬਾਕੀ ਦੁਕਾਨਾਂ, ਇੱਥੇ ਛੇ ਦੁਕਾਨਾਂ ਦੇ ਤਾਲੇ ਟੁੱਟੇ, ਉਹਨਾਂ ਦੇ ਵੀ ਪੈਸੇ ਨਿਕਲੇ ਨੇ। ਇਸ ਕਰਕੇ ਅਸੀਂ ਇੱਕ ਤੇ ਆ ਜਿਹੜੀ ਸ਼ਹਿਰ ਦੀ ਲਾਈਟ ਬੰਦ ਆ, ਅਸੀਂ ਇਹਦੇ ਬਾਰੇ ਵੀ ਕਹਿੰਦੇ ਆ ਵੀ ਸ਼ਹਿਰ ਦੀ ਲਾਈਟ ਜਗਣੀ ਚਾਹੀਦੀ ਆ, ਜਿਹਦੇ ਕਰਕੇ ਚੋਰਾਂ ਨੂੰ ਨੱਥ ਪਈ ਜਾਵੇ। ਲਾਈਟ ਬੰਦ ਹੋਣ ਕਰਕੇ ਚੋਰ ਹੀ ਜਿਹੜਾ ਚੋਰ ਆ ਫਾਇਦਾ ਉਠਾਉਂਦੇ ਨੇ। ਤੇ ਇਸ ਕਰਕੇ ਤੇ ਅਸੀਂ ਕਹਿੰਦੇ ਆ ਵੀ ਸਾਰੇ ਸ਼ਹਿਰ 'ਚ ਜਿਹੜੀ ਆ ਲਾਈਟ ਜਗਦੀ, ਜਿੱਦਾਂ ਅੱਗੇ ਜਗਦੀ ਸੀ, ਇਸ ਕਰਕੇ ਲੋਕਾਂ ਦਾ ਬਚਾਅ ਹੋਏਗਾ। ਨਹੀਂ ਤੇ ਇਸ ਤਰ੍ਹਾਂ ਚੋਰੀਆਂ ਅੱਗੇ ਵੀ ਹੁੰਦੀਆਂ ਰਹੀਆਂ ਤੇ ਇਸ ਤਰ੍ਹਾਂ ਹੀ ਹੁੰਦੀਆਂ ਰਹਿਣਗੀਆਂ ਜੀ।
ਅਹ ਘਰ ਸਾਂ ਤੇ ਫੋਨ ਆਇਆ ਸੀ ਕਿਸੇ ਦਾ ਜੀ, ਤੇ ਉਹ ਬੇਟਾ ਆਇਆ ਪਹਿਲੋਂ ਤੇ ਮੈਂ ਬਾਅਦ ਚ ਆਇਆ, ਤੇ ਸ਼ਟਰ ਥੋੜਾ ਜਿਹਾ ਇੱਟਾਂ ਉੱਟਾਂ ਲਾ ਕੇ ਉਹਨਾਂ ਨੇ ਥੋੜਾ ਜਿਹਾ ਚੁੱਕਿਆ ਦਾ ਸੀ, ਤੇ ਗੱਲੇ ਦੇ ਵਿੱਚੋਂ ਦੋ ਢਾਈ ਹਜ਼ਾਰ ਰੁਪਈਆ ਸੀ।
ਕਿੰਨੇ ਪੈਸੇ ਖੜੇ?
ਦੋ ਢਾਈ ਹਜ਼ਾਰ ਰੁਪਏ।
ਸ਼ਟਰ ਦਾ ਤਾਲਾ ਤੋੜ ਕੇ ਤਾਂ ਚੁੱਕਿਆ ਸੀਗਾ?
ਨਹੀਂ ਜੀ, ਬੱਲੀਆਂ ਲਾ ਕੇ ਥੱਲੇ।
ਦਰਅਸਲ ਤੁਹਾਡੇ ਵੀ ਬੀਤੀ ਰਾਤ ਚੋਰਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਚੋਰੀ ਦੀ, ਹੋਇਆ ਨੁਕਸਾਨ ਜੀ?
ਹਾਂਜੀ ਹੋਇਆ।
ਕੀ ਕਰਿਆ?
ਪੈਸੇ ਖੜੇ ਆ।
ਤੇ ਕਿਸ ਤਰ੍ਹਾਂ ਉਹਨਾਂ ਨੇ ਕੋਈ ਤੋੜ ਜਿੰਦਰਾ ਤੋੜਿਆ ਕਿ ਸੱਬਲ ਸੁੱਬਲ?
ਨਹੀਂ, ਸੈਂਟਰ ਚੋਂ ਸੱਬਲ ਦਾ ਉੱਪਰ ਚੁੱਕਿਆ ਵਾ।
ਕਿਸ ਤਰ੍ਹਾਂ ਪਤਾ ਲੱਗਾ ਵੀ?
ਸਾਨੂੰ ਸਵੇਰੇ ਛੇ ਵਜੇ ਫੋਨ ਗਿਆ ਘਰ ਆ ਗਏ ਦਾ ਗਿਆ ਤੋਂ ਕੋਈ ਕੁਛ ਨਾਲ ਕੋਈ ਲੰਘਦਾ ਸੀਗਾ, ਸੈਰ ਕਰ ਲਿਆ, ਉਹਨੇ ਫੋਨ ਕੀਤਾ।
ਗੁਆਂਢੀਆਂ ਦਾ ਗਿਆ? ਜਿਮ ਜੁਮ ਜਾਂਦੇ ਮੁੰਡੇ ਆ।
ਉਹਨੇ ਫੋਨ ਕੀਤਾ।
ਤੇ ਕਿੰਨਾ ਨੁਕਸਾਨ ਹੋਇਆ?
ਦੋ ਹਜ਼ਾਰ ਰੁਪਏ ਅਗਲੇ ਜਗ੍ਹਾ ਸੀ।
ਕੈਸ਼ ਕਰਿਆ ਹੋਰ ਕੋਈ?
ਕਹਿੰਦੇ ਹੋਰ ਨਹੀਂ ਕੋਈ।
ਪੁਲਿਸ ਆਈ ਸੀ ਹੁਣ?
ਹਾਂਜੀ।
ਤੇ ਕੀ ਕਾ ਕੇ ਗਏ?
ਕੁਛ ਨੀ, ਭਰੋਸਾ ਦੇ ਗਏ ਜੀ, ਕਰਾਂਗੇ ਕਾਰਵਾਈ।
ਕੀ ਚਾਹੁੰਦੇ ਹੋ?
ਕਾਰਵਾਈ ਹੋਣੀ ਚਾਹੀਦੀ ਹੈ ਜੀ।
ਆਂਦੇ ਕੱਲੇ ਜੋ ਪੈਸੇ ਕੱਢ ਕੇ ਲੈ ਗਏ ਦੋ ਤਿੰਨ ਹਜ਼ਾਰ ਰੁਪਈਆ, ਹੋਰ ਬੈਸ ਬਾਲ ਲੈ ਕੇ ਕੱਢ ਕੇ, ਤੇ ਹੋਰ ਵੀ ਮਿਲ ਕੇ ਸ਼ਟਰ ਸ਼ੁਟਰ ਤੋੜਿਆ ਉਹਨਾਂ, ਸ਼ਟਰ ਚੁੱਕ ਕੇ ਤਾਂ ਵੜੇ ਅੰਦਰ।
ਉਹ ਕਿਸ ਤਰ੍ਹਾਂ ਪਤਾ ਲੱਗਾ ਵੀ ਆ ਸ਼ਟਰ ਟੁੱਟਾ, ਕਿਸੇ ਨੇ ਦੱਸਿਆ ਫਿਰ?
ਸਵੇਰੇ ਅਸੀਂ ਆ ਕੇ ਦੁਕਾਨ ਖੋਲੀ ਆ ਤੇ ਆ ਕੇ ਵੇਖ ਉਦੋਂ ਤਾਂ ਚੁੱਕਿਆ ਸੀ। ਫਿਰ ਉਹਨਾਂ ਰੰਧਾਵੇ ਨੂੰ ਫੋਨ ਕੀਤਾ ਉਹਨਾਂ ਸ਼ਰਮੇ ਹੋਣਾ ਵੀ ਤੁਹਾਡਾ ਆਹ ਕੰਮ ਹੋ ਗਿਆ। ਫਿਰ ਆ ਕੇ ਵੇਖਿਆ ਉਹਨਾਂ।
ਤੇ ਪੁਲਿਸ ਆਈ ਸੀ ਹੁਣ?
ਪੁਲਿਸ ਆਈ, ਉਹਨਾਂ ਆਪਣੀ ਛਾਨਬੀਨ ਕੀਤੀ, ਕਾਰਵਾਈ ਕੀਤੀ ਆ ਤੇ ਹੁਣ ਚਲੇ ਗਏ ਆ।
ਤੇ ਕੋਈ ਕੈਮਰਾ ਨਹੀਂ ਲੱਗਾ, ਸੀਸੀਟੀਵੀ ਕੈਮਰਾ?
ਕੈਮਰਾ ਲੱਗਾ, ਕੈਮਰੇ 'ਚ ਆਏ ਉਹ।
ਆਏ?
ਹਾਂਜੀ, ਦੋ ਜਣੇ ਆ ਤੇ ਦੋਵਾਂ ਜਣੇ ਦੇ ਵਿੱਚ ਫੋਟੋ ਆਈ ਵਿੱਚ ਸੀਸੀਟੀਵੀ 'ਚ ਆਏ ਆ, ਸਪਲੈਂਡਰ ਮੋਟਰਸਾਈਕਲ ਤੇ ਆਏ ਇੱਥੇ ਤੇ ਸਾਰਾ ਪਤਾ ਲੱਗ ਗਿਆ ਸੀ। ਜੋ ਅਸੀਂ ਚਾਹੁੰਦੇ ਹਾਂ ਚੋਰੀਆਂ ਬੰਦ ਹੋ ਜਾਣ ਇੱਥੋਂ।
ਦੇਖੋ ਜੀ, ਸਭ ਤੋਂ ਪਹਿਲੇ ਤੇ ਬੜੀ ਮੰਦਭਾਗੀ ਗੱਲ ਆ, ਫਤਿਹਗੜ੍ਹ ਚੂੜੀਆਂ ਦੇ ਵਿੱਚ ਪੰਜ ਤੋਂ ਛੇ ਦੇ ਕਰੀਬ ਬੀਤੀ ਰਾਤ ਚੋਰੀਆਂ ਹੋਈਆਂ ਨੇ। ਬੜੀ ਦਲੇਰੀ ਦੇ ਨਾਲ ਚੋਰਾਂ ਨੇ ਸ਼ਟਰ ਤੋੜ ਕੇ, ਸੱਬਲਾਂ ਦੇ ਨਾਲ ਸ਼ਟਰਾਂ ਨੂੰ ਉੱਚੇ ਚੁੱਕ ਕੇ ਦੁਕਾਨਾਂ ਦੇ ਵਿੱਚੋਂ ਕੈਸ਼ ਅਤੇ ਹੋਰ ਜਿਹੜੀਆਂ ਕੀਮਤੀ ਚੀਜ਼ਾਂ ਨੇ ਖੜੀਆਂ ਨੇ। ਮੇਰੀ ਹਮਦਰਦੀ ਹੈ ਸਾਰੇ ਦੁਕਾਨਦਾਰਾਂ ਨਾਲ, ਪਰ ਇਹਦਾ ਮੁੱਖ ਕਾਰਨ ਜਿਹੜਾ ਜੀ, ਬੀਤੇ ਕੁਝ ਦਿਨਾਂ ਤੋਂ ਬਲੈਕ ਆਊਟ ਚੱਲ ਰਿਹਾ। ਬਲੈਕ ਆਊਟ ਹੋਣ ਕਰਕੇ ਸਾਰੇ ਸ਼ਹਿਰ ਦੀਆਂ ਜਿਹੜੀਆਂ ਬੱਤੀਆਂ ਬੰਦ ਰਹਿੰਦੀਆਂ ਨੇ। ਚੋਰਾਂ ਨੇ ਇਸ ਚੀਜ਼ ਦਾ ਫਾਇਦਾ ਉਠਾਇਆ। ਸਾਨੂੰ ਵੀ ਇਸ ਬਾਰੇ ਪ੍ਰਸ਼ਾਸਨ ਦੇ ਨਾਲ ਸਹਿਯੋਗ ਦੇ ਕੇ ਸਤਰਕ ਰਹਿਣਾ ਪਊਗਾ। ਆਪੋ ਆਪਣੇ ਇਲਾਕਿਆਂ ਦੇ ਵਿੱਚ ਚੌਂਕੀਦਾਰ ਭਾਵੇਂ ਸਪੈਸ਼ਲ ਤੌਰ ਦੇ ਉੱਤੇ ਤਾਇਨਾਤ ਕਰੀਏ। ਸਾਰੇ ਦੁਕਾਨਦਾਰਾਂ ਦੇ ਨਾਲ ਅਸੀਂ ਮੀਟਿੰਗ ਕਰਕੇ ਇੱਕ ਪ੍ਰੋਗਰਾਮ ਬਣਾਵਾਂਗੇ, ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਲਵਾਂਗੇ। ਜਿਸ ਤਰ੍ਹਾਂ ਸਾਨੂੰ ਗਾਈਡਲਾਈਨ ਆਉਣਗੀਆਂ, ਉਹਦੇ ਮੁਤਾਬਕ ਚੱਲਾਂਗੇ। ਹੁਣ ਐਸਐਚਓ ਸਾਹਿਬ ਹੋ ਕੇ ਗਏ ਨੇ, ਉਹਨਾਂ ਨੇ ਬੜਾ ਵਿਸ਼ਵਾਸ ਦਿਵਾਇਆ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹ ਚੋਰੀਆਂ ਨੂੰ ਟਰੇਸ ਕਰਕੇ ਦੁਕਾਨਦਾਰਾਂ ਦੀ ਭਰਪਾਈ ਕਰਾਈ ਜਾਵੇ। ਤੇ ਅਸੀਂ ਵੀ ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਜਿੰਨੀ ਦੇਰ ਇਹ ਸੰਕਟ ਦੀ ਘੜੀ ਹੈ, ਓਨੇ ਸਮੇਂ ਦੇ ਵਿੱਚ ਅਸੀਂ ਸਾਰੇ ਲੋਕ ਰਲ ਮਿਲ ਕੇ ਆਪਣੀ ਸੁਰੱਖਿਆ ਆਪ ਹੀ ਕਰਨ ਦਾ ਉਪਰਾਲਾ ਕਰੀਏ ਅਤੇ ਆਪੋ ਆਪਣੇ ਇਲਾਕਿਆਂ ਦੇ ਵਿੱਚ ਚੌਂਕੀਦਾਰ ਤਾਇਨਾਤ ਕਰਕੇ ਆਪਣੀ ਸੁਰੱਖਿਆ ਨੂੰ ਯਕੀਨੀ ਬਣਾਈਏ।
SHO Kirandeep Singh police party ਨਾਲ ਇੱਥੇ ਮੌਕੇ ਤੇ ਪਹੁੰਚੇ ਨੇ, ਜਾਂਚ ਕੀਤੀ ਜਾ ਰਹੀ ਹੈ, ਇਹਨਾਂ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ ਕਿ ਜੋ ਵੀ ਰਾਤੀ ਵਾਰਦਾਤ ਹੋਈ ਆ, ਉਸ ਵੱਲੋਂ ਪੁਲਿਸ ਅ, ਵੱਲੋਂ ਜਿਹੜੀ ਕੀ ਅਪਡੇਟ ਹੈ।
ਸਰ, ਬੀਤੀ ਰਾਤ ਚੋਰਾਂ ਵੱਲੋਂ ਵਾਰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਚਾਰ ਪੰਜ ਦੁਕਾਨਾਂ ਦੇ ਜਿੰਦੇ ਤੋੜੇ ਗਏ, ਤਾਲੇ ਤੋੜੇ ਗਏ, ਤੇ ਸਰ ਕੀ ਅਪਡੇਟ ਸੀ?
ਦੇਖੋ ਜੀ, ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਆ ਕਿ ਅਰਲੀ ਮਾਰਨਿੰਗ ਕੇ ਰਾਤੀ ਜਿਹੜਾ ਵਾ ਤਿੰਨ ਤੋਂ ਚਾਰ ਦੁਕਾਨਾਂ ਦੇ ਜਿਹੜੇ ਆ ਫਤਿਹਗੜ੍ਹ ਚੂੜੀਆਂ ਵਿਖੇ ਜਿਹੜੇ ਆ ਆਪਣਾ ਸ਼ਟਰ ਟੁੱਟੇ ਪਾਏ ਗਏ ਆ, ਤੇ ਉਹਦੇ ਸੰਬੰਧੀ ਜਿਹੜੇ ਆ ਮੌਕੇ ਤੇ ਆਏ ਆ। ਇਸ ਵਕਤ ਜਿਹੜਾ ਬੱਲ ਟੀਵੀ ਸੈਂਟਰ ਤੇ ਪਹੁੰਚੇ ਆ। ਇਹਨਾਂ ਦਾ ਸ਼ਟਰ ਜਿਹੜਾ ਵਾ ਚੋਰਾਂ ਵੱਲੋਂ ਤੋੜਿਆ ਗਿਆ ਵਾ, ਪਰੰਤੂ ਇੱਥੋਂ ਕੋਈ ਚੀਜ਼ ਜਿਹੜੀ ਆ ਚੋਰੀ ਨਹੀਂ ਹੋਈ। ਇਸ ਤੋਂ ਇਲਾਵਾ ਸਾਨੂੰ ਇੱਕ ਮੈਡੀਕਲ ਸਟੋਰ ਬਾਰੇ ਇਨਫੋਰਮੇਸ਼ਨ ਮਿਲੀ ਹੈ ਜੀ, ਤੇ ਉੱਥੇ ਵੀ ਬਸ ਆ ਮੌਕੇ ਤੇ ਜਾ ਕੇ ਤੇ ਇਨਵੈਸਟੀਗੇਸ਼ਨ ਕਰ ਰਹੇ ਆ, ਤੇ ਇਹਨਾਂ ਦੇ ਬਿਆਨਾਂ ਤੇ ਕਾਰਵਾਈ ਕਰਕੇ ਤੇ ਜਿਹੜਾ ਚੋਰਾਂ ਨੂੰ ਜਲਦ ਤੋਂ ਜਲਦ ਜਿਹੜਾ ਵਾ ਟਰੇਸ ਕਰਕੇ ਗ੍ਰਿਫਤਾਰ ਕੀਤਾ ਜਾਊਗਾ।